ਸਤਿ ਸ੍ਰੀ ਅਕਾਲ ਦੋਸਤੋ, ਅੱਜ ਗਿਆਰਾਂ ਤਰੀਕ, ਵਕਤ ਕਰੀਬ ਨੌਂ ਵੱਜ ਚੁੱਕੇ ਨੇ। ਆਪਾਂ ਆਪਣੇ ਖੇਤ ਦੇ ਅੰਦਰ ਬੈਠੇ ਹੋਏ ਹਾਂ ਤੇ ਝੋਨੇ ਦੀ ਤਿਆਰੀ ਕਰਵਾ ਰਹੇ ਹਾਂ ਕਿ ਪਾਣੀ ਅੱਜ ਆਪਾਂ ਛੱਡਤਾ। ਕੱਲ੍ਹ ਸਾਡੀ ਪੰਜਾਬ ਸਰਕਾਰ ਨੇ ਜਿਹੜੀ ਅੱਠ ਘੰਟੇ ਬਿਜਲੀ ਦੀ ਦੇਣੀ ਸੀ ਸਪਲਾਈ, ਉਹ ਚਾਲੂ ਕਰ ਦਿੱਤੀ ਆ। ਤੇ ਅੱਜ ਆਪਾਂ ਆਪਣੇ ਖੇਤ 'ਚ ਬੈਠ ਕੇ ਆਪਾਂ ਆਪਣੇ ਆਹ ਦੇਖੋ ਪਾਣੀ ਵਗੈਰਾ ਸਟਾਰਟ ਕਰ ਦਿੱਤਾ ਹੈਗਾ। ਉਹ ਸਾਡੇ ਭਰਾ ਚੱਲੇ ਫਿਰਦੇ ਨੇ ਤੇ ਆਪਾਂ ਮੋਟਰ ਦੇ ਉੱਪਰ ਛਾਂ 'ਚ ਬੈਠ ਕੇ ਇਸ ਵਕਤ ਛੁੱਟੀ ਵੀ, ਅੱਜ ਕਬੀਰ ਜਯੰਤੀ ਵੀ ਹੈ ਤੇ ਦਫ਼ਤਰ 'ਚ ਨਾ ਜਾਣ ਦਾ ਹੀ ਫੈਸਲਾ ਕੀਤਾ। ਖੇਤ ਵਿੱਚ ਅੱਜ ਆਪਾਂ ਹੈਲਪ ਕਰਾਂਗੇ ਆਪਣੇ ਖੇਤ, ਕਿਉਂਕਿ ਤਿੰਨ ਮਹੀਨਿਆਂ ਦੀ ਅਗਲੀ ਜਿਹੜੀ ਕਮਾਈ ਹੈ ਝੋਨੇ ਦੀ, ਜੇ ਅੱਜ ਆਪਾਂ ਇਹਦੀ ਸਾਂਭ ਸੰਭਾਲ ਚੰਗੀ ਤਰ੍ਹਾਂ ਕਰਾਂਗੇ ਤਾਂ ਦੋ ਦਾਣੇ ਵੱਧ ਹੋਣਗੇ। ਪਰੰਤੂ ਇੱਧਰ ਉੱਧਰ ਭੱਜਣ ਨੱਠਣ ਤੋਂ ਸਿਵਾਏ ਕੁਛ ਨਹੀਂ ਹੈਗਾ। ਕਈ ਵਾਰ ਸਮਾਜਿਕ ਤੌਰ 'ਤੇ ਸਮਾਜ ਦੇ ਕੰਮ ਵੀ ਦੇਖਣੇ ਬਹੁਤ ਜ਼ਰੂਰੀ ਹੁੰਦੇ ਨੇ, ਪਰੰਤੂ ਬੇਫਜ਼ੂਲ ਦੇ ਕੰਮਾਂ ਵਾਸਤੇ ਵਕਤ ਨਾ ਖਰਾਬ ਕਰਿਆ ਕਰੋ, ਮੇਰੀ ਸਾਰਿਆਂ ਨੂੰ ਬੇਨਤੀ ਹੈ। ਅਤੇ ਅੱਜ ਅਸੀਂ ਆਪਣੇ ਖੇਤ 'ਚ ਬੈਠ ਕੇ ਇਹੀ ਮੈਸੇਜ ਦੇ ਰਹੇ ਹਾਂ ਕਿ ਆਪਣੇ ਜਿਹੜੇ ਨਿੱਜੀ ਕੰਮ ਨੇ ਉਹ ਪਹਿਲ ਦੇ ਆਧਾਰ 'ਤੇ ਨਿਪਟਾਏ ਜਾਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।